ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ
ਜਿੰਦਾਬਾਦ। ਉਹ ਬਸ ਸਭ ਕੁਝ ਆ ਗਿਆ, ਨਹੀਂ ਲੋੜ ਨਹੀਂ ਇੰਨੀ।
ਟੀਵੀ AH 24 ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਈ ਰਿਕਸ਼ਾ ਯੂਨੀਅਨ ਰਜਿਸਟਰਡ ਦੀ ਅਹਿਮ ਮੀਟਿੰਗ ਯੂਨੀਅਨ ਦੇ ਪ੍ਰਧਾਨ ਰਾਜਨ ਮਸੀਹ ਦੇ ਪ੍ਰਬੰਧਾਂ ਹੇਠ ਮਿੱਲ ਗਰਾਊਂਡ ਧਾਰੀਵਾਲ ਵਿੱਚ ਹੋਈ। ਮੀਟਿੰਗ ਦੌਰਾਨ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਅਤੇ ਥਾਣਾ ਧਾਰੀਵਾਲ ਦੇ ਮੁੱਖ ਮੁਨਸ਼ੀ ਬਲਜਿੰਦਰ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦਿਆਂ ਈ ਰਿਕਸ਼ਾ ਯੂਨੀਅਨ ਦੇ ਨੰਬਰ ਵਾਈਜ਼ ਸਟਿੱਕਰ ਲਗਾਏ। ਪ੍ਰਧਾਨ ਅਸ਼ਵਨੀ ਦੁੱਗਲ ਨੇ ਆਮ ਜਨਤਾ ਨੂੰ ਅਪੀਲ ਕੀਤੀ ਕਿ ਉਹ ਯੂਨੀਅਨ ਦੇ ਲੱਗੇ ਸਟਿੱਕਰਾਂ ਵਾਲੇ ਹੀ ਈ ਰਿਕਸ਼ਾ ਤੇ ਹੀ ਸਵਾਰ ਹੋਣ ਅਤੇ ਈ ਰਿਕਸ਼ਾ ਤੇ ਬੈਠਣ ਮੌਕੇ ਯੂਨੀਅਨ ਦੇ ਸਟਿੱਕਰ ਦਾ ਨੰਬਰ ਜ਼ਰੂਰ ਨੋਟ ਕਰਨ, ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ ਅਤੇ ਈ ਰਿਕਸ਼ਾ ਚਾਲਕ ਸਵਾਰੀ ਨਾਲ ਵੀ ਕੋਈ ਦੁਰਵਿਵਹਾਰ ਨਾ ਕਰ ਸਕੇ। ਪ੍ਰਧਾਨ ਅਸ਼ਵਨੀ ਦੁੱਗਲ ਨੇ ਦੱਸਿਆ ਕਿ ਯੂਨੀਅਨ ਵਿੱਚ ਸ਼ਾਮਲ ਸਾਰੇ ਈ ਰਿਕਸ਼ਾ ਚਾਲਕਾਂ ਦਾ ਪਤਾ, ਆਧਾਰ ਕਾਰਡ, ਫੋਨ ਨੰਬਰ ਆਦਿ ਸਾਰਾ ਵੇਰਵਾ ਨਗਰ ਕੌਂਸਲ ਪ੍ਰਧਾਨ ਧਾਰੀਵਾਲ ਅਤੇ ਥਾਣਾ ਧਾਰੀਵਾਲ ਵਿੱਚ ਮੌਜੂਦ ਹੋਵੇਗਾ, ਜਦ ਕਿ ਈ ਰਿਕਸ਼ਾ ਚਾਲਕ ਸਾਰੇ ਹੀ ਯੂਨੀਅਨ ਦੇ ਮੈਂਬਰ ਬਣਨ, ਤਾਂ ਜੋ ਆਮ ਜਨਤਾ ਦੇ ਨਾਲ ਨਾਲ ਈ ਰਿਕਸ਼ਾ ਚਾਲਕਾਂ ਦੇ ਹਿੱਤਾਂ ਦੀ ਵੀ ਰਾਖੀ ਕੀਤੀ ਜਾ ਸਕੇ। ਇਸ ਮੌਕੇ ਤੇ ਮੁੱਖ ਮੁਨਸ਼ੀ ਬਲਜਿੰਦਰ ਸਿੰਘ ਨੇ ਈ ਰਿਕਸ਼ਾ ਚਾਲਕਾਂ ਨੂੰ ਕਿਹਾ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹੋਏ ਸਾਵਧਾਨੀ ਨਾਲ ਈ ਰਿਕਸ਼ਾ ਚਲਾਉਣ ਅਤੇ ਆਮ ਲੋਕਾਂ ਦਾ ਸਹਿਯੋਗ ਕਰਨ। ਇਸ ਮੌਕੇ ਤੇ ਈ ਰਿਕਸ਼ਾ ਚਾਲਕ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਰਾਜਨ ਮਸੀਹ ਨੇ ਆਪਣੇ ਸਾਥੀਆਂ ਸਮੇਤ ਪਹੁੰਚੀਆਂ ਸ਼ਖਸੀਅਤਾਂ ਨੂੰ ਫੁੱਲਾਂ ਦਾ ਬੁੱਕਾ ਅਤੇ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ। ਪ੍ਰਧਾਨ ਰਾਜਨ ਮਸੀਹ ਨੇ ਕਿਹਾ ਕਿ ਸਾਡੀ ਯੂਨੀਅਨ ਵਿੱਚ ਸ਼ਾਮਲ ਮੈਂਬਰ ਕਿਸੇ ਵੀ ਸਵਾਰੀ ਕੋਲੋਂ ਕੋਈ ਵੱਧ ਕਿਰਾਇਆ ਨਹੀਂ ਵਸੂਲਣਗੇ ਅਤੇ ਨਾ ਹੀ ਕੋਈ ਅਜਿਹਾ ਕੰਮ ਕਰਨਗੇ, ਕਿਉਂਕਿ ਸਾਰੇ ਮੈਂਬਰਾਂ ਦਾ ਰਿਕਾਰਡ ਥਾਣਾ ਧਾਰੀਵਾਲ ਅਤੇ ਨਗਰ ਕੌਂਸਲ ਧਾਰੀਵਾਲ ਵਿੱਚ ਮੌਜੂਦ ਹੋਵੇਗਾ। ਇਸ ਮੌਕੇ ਤੇ ਪ੍ਰਧਾਨ ਰਾਜਨ ਮਸੀਹ, ਸੈਕਟਰੀ ਸੋਹਣ ਸਿੰਘ ਚਾਹਲ, ਕੈਸ਼ੀਅਰ ਅਮਾਨਤ ਮਸੀਹ, ਮੈਂਬਰ ਸੂਰਜਪਾਲ, ਸੁਰਜੀਤ ਸਿੰਘ, ਰਤਨ ਸਿੰਘ, ਵਿਜੇ ਕੁਮਾਰ, ਹਰਵਿੰਦਰ ਸਿੰਘ, ਬਨਾਰਸੀ ਲਾਲ, ਪ੍ਰਦੀਪ ਨਿੱਟਾ, ਜੇਪੀ ਸਿੰਘ, ਯੂਥ ਆਗੂ ਮਾਈਕਲ ਸਹੋਤਾ, ਵੀਪੂ ਵੋਰਾ ਤੋਂ ਇਲਾਵਾ ਹੋਰ ਹਾਜ਼ਰ ਸਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਮ ਲੋਕਾਂ ਨਾਲ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੇ ਨਾਲ ਅਰੁਣ ਕੁਮਾਰ ਦੀ ਖਾਸ ਰਿਪੋਰਟ।
ਦੇਖੋ ਜੀ, ਅੱਜ ਬਹੁਤ ਹੀ ਵਧੀਆ ਇਹ ਰਾਜਾ ਜੀ ਜਿਨ੍ਹਾਂ ਨੇ ਈ ਰਿਕਸ਼ਾ ਐਸੋਸੀਏਸ਼ਨ ਯੂਨੀਅਨ ਬਣਾਈ ਆ। ਤੇ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਬੁਲਾਨਾ। ਤੇ ਮੈਂ ਦੱਸਣਾ ਚਾਹੁੰਦਾ ਵੀ ਇਹ ਰਾਜਾ ਜੀ ਜਿਹੜੇ ਸਾਡੇ ਯੂਨੀਅਨ ਦੇ ਪ੍ਰਧਾਨ ਬਣੇ ਨੇ ਧਾਰੀਵਾਲ ਦੇ ਵਿੱਚ ਈ ਰਿਕਸ਼ਾ, ਤੁਹਾਨੂੰ ਪਤਾ ਈ ਰਿਕਸ਼ਾ ਬਹੁਤ ਹੋ ਚੁੱਕਿਆ। ਅਸੀਂ ਇਹਨਾਂ ਨਾਲ ਕੁਝ ਸਮੇਂ ਪਹਿਲਾਂ ਆਪਣੀ ਨਗਰ ਕਮੇਟੀ ਦੇ ਵਿੱਚ ਬੈਠ ਕੇ ਇਹਨਾਂ ਨਾਲ ਮੀਟਿੰਗ ਕੀਤੀ ਸੀ, ਜਿਹਦੇ ਵਿੱਚ ਸਾਨੂੰ ਕੁਝ ਸ਼ਹਿਰ ਵਾਸੀਆਂ ਦੀਆਂ ਕੰਪਲੇਂਟਾਂ ਆਈਆਂ ਸੀ ਵੀ ਈ ਰਿਕਸ਼ੇ ਵਾਲੇ ਕੋਈ ਨਾ ਕੋਈ ਗਲਤੀ ਕਰਦੇ ਆ ਤੇ ਕਈ ਵਾਰੀ ਇਹਨਾਂ ਦਾ ਵੀ ਕੁਛ ਨਾ ਕੋਈ ਨੁਕਸਾਨ ਹੋ ਜਾਂਦਾ। ਤੇ ਅਸੀਂ ਆਖਿਆ ਵੀ ਕੋਈ ਆਪਣੀ ਪਛਾਣ ਬਣਾਓ। ਇਹਨਾਂ ਨੇ ਬਹੁਤ ਵਧੀਆ ਕੀਤਾ, ਇੱਕ ਆਪਣੀ ਯੂਨੀਅਨ ਰਜਿਸਟਰਡ ਕਰਾਈ ਆ, ਜਿਹਦਾ ਕਿ ਆ ਰਜਿਸਟ੍ਰੇਸ਼ਨ ਹੋ ਗਈ ਇਹਨਾਂ ਦੀ, ਠੀਕ ਹੈ ਨਾ। ਇਹ ਰਾਜਾ ਜੀ ਨੂੰ ਮੈਂ ਇਹਨਾਂ ਨੂੰ ਸਨਮਾਨਿਤ ਕਰਨਾ, ਠੀਕ ਹੈ ਨਾ, ਬਹੁਤ ਵਧੀਆ। ਦੂਜੀ ਗੱਲ ਆ, ਇਹਨਾਂ ਨੇ ਇੱਕ ਸਾਡੇ ਕੋਲ ਆ ਜਿਹੜਾ ਸਟਿੱਕਰ ਛਪਵਾਇਆ, ਇਹ ਸਟਿੱਕਰ ਦਾ ਮੇਨ ਮਕਸਦ ਇਹ ਆ ਵੀ ਸਾਡੀ ਪਬਲਿਕ ਪਰੇਸ਼ਾਨ ਨਹੀਂ ਹੋਏਗੀ ਕਿਸੇ ਕਿਸਮ ਦੀ। ਇਹ ਆਪਣੇ ਈ ਰਿਕਸ਼ੇ ਦੇ ਅਗਲੇ ਬੰਨੇ ਲਾਣਗੇ, 1 ਨੰਬਰ, 2 ਨੰਬਰ, 10 ਨੰਬਰ, 20 ਨੰਬਰ, 30 ਨੰਬਰ, ਠੀਕ ਹੈ ਨਾ। ਜਦੋਂ ਵੀ ਪਬਲਿਕ ਦਾ ਕੋਈ ਵੀ, ਮੈਂ ਸਾਰੇ ਨਗਰ ਨਿਵਾਸੀ ਧਾਰੀਵਾਲ ਵਾਲਿਆਂ ਨੂੰ ਇਹੋ ਦੱਸਣਾ ਚਾਹੁੰਦਾ ਵੀ ਜਦੋਂ ਕੋਈ ਵੀ ਪਬਲਿਕ ਦਾ ਬੰਦਾ ਇਹਨਾਂ ਦੇ ਈ ਰਿਕਸ਼ੇ ਤੇ ਬਹਿੰਦਾ, ਇਹ ਨੋਟ ਜ਼ਰੂਰ ਕਰ ਲਓ ਵੀ ਮੈਂ ਕਿੰਨੇ ਨੰਬਰ ਰਿਕਸ਼ੇ ਤੇ ਬੈਠਾ। ਉਹਦੇ ਨਾਲ ਕੀ ਹੁੰਦਾ, ਕਈ ਵਾਰੀ ਤੁਹਾਡਾ ਸਮਾਨ ਉਹਦੇ 'ਚ ਗੱਡੀ 'ਚ ਲੈ ਜਾਂਦਾ ਜਾਂ ਕੋਈ ਈ ਰਿਕਸ਼ੇ ਵਾਲਾ ਸ਼ਰਾਰਤ ਕਰਕੇ ਲੈ ਕੇ ਭੱਜ ਜਾਂਦਾ। ਤੁਸੀਂ ਉਸੇ ਵਕਤ ਇਹ ਨਾਮ ਨਿਸ਼ਾਨ ਰੱਖਣਾ ਵੀ 1 ਨੰਬਰ ਜਾਂ 2 ਨੰਬਰ ਵਾਲਾ ਈ ਰਿਕਸ਼ੇ ਤੇ ਮੈਂ ਬੈਠੀ ਸੀ ਤੇ ਉਹਦੇ 'ਚ ਮੇਰਾ ਆਹ ਸਮਾਨ ਗਾਇਬ ਹੋ ਗਿਆ ਜਾਂ ਮੇਰੇ ਨਾਲ ਉਹਨਾਂ ਕੋਈ ਗਲਤ ਗੱਲ ਕੀਤੀ ਹੈ ਮੈਨੂੰ, ਠੀਕ ਹੈ ਨਹੀਂ, ਉਹ ਤੇ ਪਬਲਿਕ ਦਾ ਬੜਾ ਫਾਇਦਾ ਹੋਏਗਾ। ਇਹ ਮੈਂ ਇਹਨਾਂ ਦੇ ਯੂਨੀਅਨ ਦੇ, ਸਾਰੀ ਯੂਨੀਅਨ ਦਾ ਬਹੁਤ ਬਹੁਤ ਧੰਨਵਾਦੀ ਹਾਂ ਵੀ ਇਹ ਸਾਡਾ ਤੇ ਸਾਡੇ ਸ਼ਹਿਰ ਵਾਸੀ ਦਾ ਸਹਿਯੋਗ ਦੇ ਰਹੇ ਨੇ। ਬੜਾ ਹੀ ਅੱਛਾ ਇਹਨਾਂ ਨੇ ਉਪਰਾਲਾ ਕੀਤਾ ਵਾ ਵੀ ਇਹ ਜਿਹੜੇ ਸਟਿੱਕਰ ਹਰ ਈ ਰਿਕਸ਼ੇ ਤੇ ਲੱਗਣਗੇ। ਇਹ ਈ ਰਿਕਸ਼ੇ ਤੇ ਜਿਹੜਾ ਸਟਿੱਕਰ ਲੱਗੇਗਾ, ਇਹ ਤਕਰੀਬਨ ਧਾਰੀਵਾਲ ਨਗਰ ਕਮੇਟੀ ਨੇ ਇਹੋ ਹੀ ਪਾਸ ਕੀਤਾ ਵਾ ਵੀ ਇਹਨਾਂ ਕੋਲ ਅਸੀਂ ਥੋੜ੍ਹੇ ਬਹੁਤੇ ਚਾਰਜ ਵੀ ਲੈਂਦੇ ਹਾਂ, ਠੀਕ ਆ, ਜਿਹਦੇ 'ਚ ਸਾਡੀ ਨਗਰ ਕਮੇਟੀ ਦਾ ਵੀ ਫਾਇਦਾ ਹੁੰਦਾ, ਹਾਊਸ 'ਚ ਪਾਸ ਹੋਇਆ ਦਾ। ਤੇ ਨਾਲੇ ਆਹ ਜਿਹੜਾ ਸਟਿੱਕਰ ਲੱਗ ਜਾਏਗਾ, ਇਹਦੇ ਨਾਲ ਪਬਲਿਕ ਦਾ ਬੜਾ ਫਾਇਦਾ, ਉਹਦੇ ਨਾਲ ਕੋਈ ਵੀ ਕਿਸੇ ਦਾ ਨੁਕਸਾਨ ਨਹੀਂ ਹੋਏਗਾ ਤੇ ਜਿਹੜਾ ਈ ਰਿਕਸ਼ਾ ਚਲਾਉਣ ਵਾਲਾ ਉਹਨੂੰ ਵੀ ਪਤਾ ਹੋਏਗਾ ਵੀ ਮੈਂ ਕਿਸੇ ਦੀ ਕੋਈ ਗਲਤ ਨਹੀਂ ਕਰਨੀ। ਦੂਜੀ ਗੱਲ, ਈ ਰਿਕਸ਼ੇ ਵਾਲਿਆਂ ਵਾਸਤੇ ਵੀ ਫਾਇਦਾ ਵਾ ਵੀ ਇਹਨਾਂ ਦੇ ਕੱਲ੍ਹ ਨੂੰ ਕੋਈ ਮਿਸਹੈਪਨਿੰਗ ਹੋ ਜਾਂਦੀ, ਨੁਕਸਾਨ ਹੋ ਜਾਂਦਾ, ਐਕਸੀਡੈਂਟ ਹੋ ਜਾਂਦਾ, ਫੌਰਨ ਉਹ ਪਤਾ ਲੱਗ ਜਾਏ ਵੀ ਆਹ ਈ ਰਿਕਸ਼ੇ ਦਾ ਇੱਥੇ ਫਲਾਣੀ ਥਾਂ ਤੇ ਐਕਸੀਡੈਂਟ ਹੋ ਗਿਆ ਜਾਂ ਇਹਦਾ ਰਿਕਸ਼ਾ ਖਰਾਬ ਹੋ ਗਿਆ। ਤੇ ਇਹ ਨੰਬਰ ਬਕਾਇਦਾ ਫੋਨ ਨੰਬਰ ਦਿੱਤੇ ਗਏ ਨੇ, ਇਹ ਯੂਨੀਅਨ ਵਾਲੇ ਉਹਦੀ ਪੂਰੀ ਮਦਦ ਕਰਨਗੇ। ਨਾਲ ਅੱਜ ਅਸੀਂ ਸਾਡੇ ਨਾਲ ਐਸਐਚਓ ਸਾਹਿਬ ਨੇ ਆਉਣਾ ਸੀ, ਉਹ ਥੋੜੀ ਵਜ੍ਹਾ ਕਰਕੇ ਨਹੀਂ ਆ ਸਕੇ, ਉਹਨਾਂ ਨੂੰ ਜਾਣਾ ਪੈ ਗਿਆ। ਉਹਨਾਂ ਨੇ ਸਾਡੇ ਬਲਜਿੰਦਰ ਜੀ ਭੇਜੇ ਨੇ, ਉਹਨਾਂ ਨੇ ਵੀ ਇਹਨਾਂ ਨੂੰ ਬੜਾ ਅੱਛਾ ਗਾਈਡ ਕੀਤਾ ਵਾ ਵੀ ਜਿਹੜਾ ਤੁਸੀਂ ਰਿਕਸ਼ਾ, ਈ ਰਿਕਸ਼ਾ ਜਦੋਂ ਵੀ ਤੁਸੀਂ ਸਵਾਰੀ ਚੁੱਕਣੀ ਹੈ, ਇੱਕ ਸਾਈਡ ਤੇ ਖਲੋ ਕੇ ਤੇ ਸਵਾਰੀ ਨੂੰ ਲੈਣਾ, ਤੇ ਤੁਸੀਂ ਸਾਡਾ ਸ਼ਹਿਰ ਵਾਸੀਆਂ ਦਾ ਸਾਥ ਦਿਓ ਤੇ ਅਸੀਂ ਜੋ ਤੁਹਾਨੂੰ ਕੋਈ ਮੁਸ਼ਕਲ ਆਂਦੀ ਹੈ, ਅਸੀਂ ਉਹਦੇ ਨਾਲ ਤੁਹਾਡੇ ਨਾਲ ਆ। ਮੈਂ ਤੇ ਆਪਣੇ ਭਰਾਵਾਂ ਨੂੰ, ਯੂਨੀਅਨ ਵਾਲਿਆਂ ਨੂੰ, ਸਾਰਿਆਂ ਨੂੰ ਇਹੀ ਕਹਾਂਗਾ ਵੀ ਜਿੱਥੇ ਮੇਰੀ ਲੋੜ ਆ ਮੈਂ ਹਾਜ਼ਰ ਹਾਂ, ਤੁਸੀਂ ਸਾਡਾ ਸਾਥ ਦੇਣਾ, ਅਸੀਂ ਆਪਣੇ ਸ਼ਹਿਰ ਨੂੰ ਵਧੀਆ ਤੇ ਅੱਛੇ ਢੰਗ ਦੇ ਨਾਲ ਇਹ ਜਿਹੜੀ ਸੇਵਾ ਈ ਰਿਕਸ਼ਾ ਦੀ ਨਿਭਾਓ ਤੁਸੀਂ, ਤੇ ਅਸੀਂ ਤੁਹਾਡਾ ਬਿਲਕੁਲ ਸਾਥ ਦਾਂਗੇ। ਤੁਹਾਨੂੰ ਕੋਈ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਏਗੀ। ਪੁਲਿਸ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਤੁਸੀਂ ਪਬਲਿਕ ਦਾ ਸਹਿਯੋਗ ਦਿਓ, ਅੱਛੇ ਕੰਮ ਕਰੋ ਤੇ ਬਿਲਕੁਲ ਜਾਇਜ਼ ਰੇਟ ਰੱਖੋ ਆਪਣਾ, ਤੇ ਸਾਡੇ ਵੱਲੋਂ ਜਿਹੜੀ ਲੋੜ ਹੈ ਅਸੀਂ ਹਾਜ਼ਰ ਹਾਂ। ਇਹ ਗੱਲਾਂ ਕਰਦਾ ਮੈਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆਖਦਾ।
ਪੁਲਿਸ ਪ੍ਰਸ਼ਾਸਨ ਦਾ ਪਹਿਲੀ ਗੱਲ ਤੇ ਸਰ ਦੁੱਗਲ ਸਾਹਿਬ ਦਾ ਤੇ ਪ੍ਰਧਾਨ ਜੀ ਹੋਣਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਇੰਨਾ ਵਧੀਆ ਉਪਰਾਲਾ ਕੀਤਾ ਤੇ ਰਕਸ਼ਿਆਂ ਦੀ ਵੰਡ ਕੀਤੀ ਗਈ ਆ। ਇਹਦੇ ਨਾਲ ਇਹ ਹੁੰਦਾ ਵੀ ਕੋਈ ਕ੍ਰਿਮੀਨਲ ਬੰਦਾ ਜਿੱਦਾਂ ਕੋਈ ਆਉਣ ਡਿਆ, ਸਮਾਨ ਲੈ ਕੇ ਜਾਣ ਡਿਆ ਕਿ ਜਾਣ ਡਿਆ, ਸਾਡੇ ਵਾਸਤੇ ਵੀ ਸੌਖਾ ਹੋ ਜਾਂਦਾ ਕਿ ਫਲਾਣਾ ਕ੍ਰਿਮੀਨਲ ਬੰਦਾ ਫਲਾਣੇ ਆਟੋ 'ਤੇ ਬੈਠਾ ਜੇ ਤੇ ਇਹਨੂੰ ਰਾਉਂਡ ਅਪ ਕੀਤਾ ਜਾਵੇ। ਉਦਾਂ ਹੀ ਥਾਂ ਥਾਂ ਰਕਸ਼ੇ ਵੱਖੋ ਵੱਖ ਰੋਕਾਂਗੇ, ਉਦਾਂ ਉਹ ਰਕਸ਼ੇ ਰੋਕਿਆ ਜਾਵੇਗਾ। ਨੰਬਰ 2 ਦੇ ਉੱਤੇ ਜਿਹੜੇ ਸਾਡੇ ਯੂਨੀਅਨ ਵਾਲੇ ਆ, ਇਹਨਾਂ ਨੇ ਪਹਿਲਾਂ ਵੀ ਦੱਸ ਚੁੱਕੇ ਨੇ, ਹੁਣ ਵੀ ਦੱਸਿਆ ਵੀ ਜਿਹੜੀ ਕੋਈ ਸਵਾਰੀ ਜਿੱਦਾਂ ਚੁੱਕਣੀ ਆ, ਉਹਨੂੰ ਸਾਈਡ ਤੇ ਲਾ ਕੇ ਚੁੱਕੋ, ਕਿਸੇ ਨੂੰ ਰਾਹਗੀਰ ਨੂੰ ਮਤਲਬ ਪਰੇਸ਼ਾਨੀ ਨਾ ਹੋਣੀ ਪਏ, ਤਾਂ ਟ੍ਰੈਫਿਕ ਜਿਹੜੀ ਉਹ ਬਲੌਕ ਨਹੀਂ ਹੁੰਦੀ ਉਹਦੇ ਨਾਲ। ਤੇ ਬਾਕੀ ਇਹਨਾਂ ਨੂੰ ਧੁੰਦ ਦੇ ਮੌਸਮ ਬਹੁਤ ਜ਼ਿਆਦਾ ਚੱਲਣ ਡਿਆ, ਇਹਦੇ ਵਿੱਚ ਰਿਫਲੈਕਟਰ ਵਗੈਰਾ ਇਹਨਾਂ ਨੂੰ ਆਖਿਆ ਵੀ ਲਾ ਕੇ ਰੱਖੋ, ਤੇ ਉਹਦੇ ਨਾਲ ਜਿਹੜਾ ਵੀ ਕੋਈ ਐਕਸੀਡੈਂਟ ਵਗੈਰਾ ਸੁਵਿਧਾ ਨਹੀਂ ਹੋਏਗੀ।
ਕੋਈ ਸਮੇਂ ਸਮੇਂ ਤੇ ਇਹਨਾਂ ਨੂੰ ਕੋਈ ਜਾਣਕਾਰੀ ਦਿਓਗੇ ਆਵਾਜਾਈ ਦੇ ਨਿਯਮਾਂ ਬਾਰੇ?
ਦਿੰਦੇ, ਤਕਰੀਬਨ ਹੀ ਦਿੰਦੇ ਰਹੀਦਾ ਜੀ ਨਵੇਂ ਧਿਆਨ ਇਹਨਾਂ ਨੂੰ। ਥੋੜੇ ਦਿਨ ਪਹਿਲਾਂ ਮੇਰੇ ਐਸਐਚਓ ਸਾਹਿਬ ਨਾਲ ਇਹਨਾਂ ਨੂੰ ਇਸੇ ਗਰਾਊਂਡ ਦੇ ਵਿੱਚ ਮੀਟਿੰਗ ਕੀਤੀ ਗਈ ਸੀਗੀ, ਜਿਨ੍ਹਾਂ ਨੇ ਇਹਨਾਂ ਨੂੰ ਦੱਸਿਆ ਗਿਆ ਸੀਗਾ ਵੀ ਇਹ ਚੀਜ਼ਾਂ ਤੁਸੀਂ ਅਪਣਾਓਗੇ ਤੇ ਸਭ ਚੰਗੇ ਰਵਾਂਗੇ ਆਪਾਂ।
ਸੋ ਸਭ ਤੋਂ ਪਹਿਲਾਂ ਇੱਥੇ ਹਾਜ਼ਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਮਿਲ ਗਰਾਊਂਡ ਧਾਰੀਵਾਲ ਵਿਖੇ ਸੈਮੀਨਾਰ ਜਿਹੜਾ ਈ ਰਿਕਸ਼ਾ ਦਾ ਲਗਾਇਆ ਗਿਆ, ਇਹਦੇ ਵਿੱਚ ਸਾਡੇ ਬਹੁਤ ਹੀ ਮਾਣਯੋਗ ਸਾਡੇ ਮਿਊਨਿਸਪਲ ਕਮੇਟੀ ਦੇ ਡਾਇਰੈਕਟਰ ਸ਼੍ਰੀ ਅਸ਼ਵਨੀ ਦੁੱਗਲ ਜੀ, ਉਹਨਾਂ ਨੇ ਸਾਡੇ ਵਿੱਚ ਪਹੁੰਚ ਕੇ ਜੋ ਵੀ ਸਾਨੂੰ ਸਮਝਾਇਆ, ਉਹਨਾਂ ਦਾ ਧੰਨਵਾਦ। ਸਾਡੇ ਐਸਐਚਓ ਸਾਹਿਬ ਜੋ ਕਿਸੇ ਵਜ੍ਹਾ ਕਾਰਨ ਅੱਜ ਨਹੀਂ ਆ ਸਕੇ, ਪਰ ਉਹਨਾਂ ਨੇ ਆਪਣੇ ਪੂਰਾ ਪੁਲਿਸ ਪ੍ਰਸ਼ਾਸਨ ਜੋ ਹੈ ਉਹ ਸਾਡੇ ਲਈ ਭੇਜਿਆ। ਮਾਨਯੋਗ ਸਾਡੇ ਮੁੱਖ ਮੁੰਸ਼ੀ ਜੀ ਨੇ ਵੀ ਬਹੁਤ ਹੀ ਵਧੀਆ ਅਤੇ ਸੋਹਣੇ ਤਰੀਕੇ ਦੇ ਨਾਲ ਟ੍ਰੈਫਿਕ ਨਿਯਮਾਂ ਬਾਰੇ ਸਾਨੂੰ ਦੱਸਿਆ। ਸੋ ਅੱਜ ਜੋ ਐਸੋਸੀਏਸ਼ਨ ਧਾਰੀਵਾਲ ਈ ਰਿਕਸ਼ਾ ਦੀ ਸ਼ੁਰੂਆਤ ਕੀਤੀ ਗਈ ਹੈ, ਇਹਦੇ ਵਿੱਚ ਜਿਨ੍ਹਾਂ ਗੱਡੀਆਂ ਦੇ ਉੱਤੇ ਸਾਡੇ ਸਟਿੱਕਰ ਨੰਬਰ ਹੋਣਗੇ, ਉਹ ਗੱਡੀਆਂ ਜੋ ਹੈ ਬੱਸ ਸਟੈਂਡ ਦੇ ਵਿੱਚੋਂ ਸਵਾਰੀ ਜੋ ਹੈ ਚੁੱਕਣਗੀਆਂ। ਇਹਨਾਂ ਗੱਡੀਆਂ ਦੇ ਸਟਿੱਕਰ ਜਿਹੜੇ ਆ ਉਹ ਐਸੋਸੀਏਸ਼ਨ ਦੇ ਨਾਲ ਹੀ ਜਿਹੜਾ ਆ ਉਹ ਚਲਾਇਆ ਜਾਏਗਾ। ਉਸ ਤੋਂ ਬਾਅਦ ਜਿਹੜਾ ਈ ਰਿਕਸ਼ੇ ਵਾਲਾ ਆਪਣੀ ਯੂਨੀਅਨ ਦੇ ਵਿੱਚ ਨਹੀਂ ਹੈ, ਸਟਿੱਕਰ ਨਹੀਂ ਲਵਾਉਂਦਾ, ਆਪਣੀ ਮਨਮਰਜ਼ੀ ਕਰਦਾ ਆ, ਉਹ ਖੁਦ ਆਪ ਜ਼ਿੰਮੇਵਾਰ ਹੋਵੇਗਾ। ਉਸ ਤੋਂ ਬਾਅਦ ਸਾਰੇ ਹੀ ਭਰਾਵਾਂ ਨੂੰ ਇਹੀ ਈ ਰਿਕਸ਼ੇ ਵਾਲਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ ਇੱਕੋ ਹੀ ਝੰਡੇ ਦੇ ਥੱਲੇ ਆਉਣ, ਯੂਨੀਅਨ ਦੇ ਨਾਲ ਜੁੜਨ ਅਤੇ ਮਿਲ ਜੁਲ ਕੇ ਆਪਣੇ ਰੋਜ਼ਗਾਰ ਨੂੰ ਚਲਾਉਣ।
ਨਾਲ ਹੀ ਜਿੰਨੇ ਵੀ ਇੱਥੇ ਸਾਡੇ ਭਰਾ ਈ ਰਿਕਸ਼ੇ ਵਾਲੇ ਆਏ ਆ, ਸੋ ਇਹਨਾਂ ਦਾ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦਾ ਆ। ਸੋ ਸਾਰਿਆਂ ਦਾ ਧੰਨਵਾਦ ਜੀ।